ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਬਹੁਤ ਹੀ ਬੁਰੀ ਖਬਰ, ਗਾਇਕ ਰਾਜਵੀਰ ਜਵੰਦਾ ਦੀ ਮੌਤ। ਕਈ ਦਿਨਾਂ ਤੋਂ ਉਹ ਮੌਤ ਦੇ ਨਾਲ ਲੜਦਾ ਰਿਹਾ ਤੇ ਅੱਜ ਹਾਰ ਗਿਆ। ਅੱਜ ਸਾਡੀ ਗੱਲਬਾਤ ਦਾ ਵਿਸ਼ਾ ਹੈ ਅਵਾਰਾ ਪਸ਼ੂ ਤੇ ਹੁੰਦੀਆਂ ਸੜਕ ਦੁਰਘਟਨਾਵਾਂ। ਇਹ ਇੱਕ ਗਾਇਕ ਜਿਹਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ, ਉਸ ਦੇ ਗੀਤਾਂ ਦੇ ਕਾਰਨ ਅਸੀਂ ਉਹਨੂੰ ਜਾਣਦੇ ਸੀ, ਸਾਰਾ ਪੰਜਾਬ ਹੀ ਜਾਣਦਾ ਸੀ। ਤਾਂ ਅਜਿਹੇ ਹਜ਼ਾਰਾਂ ਲੱਖਾਂ ਵਿਅਕਤੀ ਨੇ ਹਰ ਰੋਜ਼ ਜੋ ਦੁਰਘਟਨਾਵਾਂ ਦੇ ਸ਼ਿਕਾਰ ਹੁੰਦੇ ਹੈ। ਅਸੀਂ ਸਾਰਿਆਂ ਨੂੰ ਨਹੀਂ ਜਾਣਦੇ, ਸਾਨੂੰ ਬਹੁਤਾ ਪਤਾ ਨਹੀਂ ਲੱਗਦਾ। ਕਦੇ-ਕਦੇ ਸਾਡਾ ਕੋਈ ਨੇੜਲਾ, ਕੋਈ ਆਂਢੀ ਗੁਆਂਢੀ, ਰਿਸ਼ਤੇਦਾਰ, ਦੋਸਤ, ਮਿੱਤਰ, ਉਹ ਵੀ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ। ਉਦੋਂ ਸਾਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਬੁਰਾ ਹੋਇਆ, ਕਿਉਂ ਇੱਦਾਂ ਦੇ ਅਵਾਰਾ ਪਸ਼ੂ ਹੈ ਜਿਹੜੇ, ਉਹਨਾਂ 'ਤੇ ਕੋਈ ਵੀ ਕਿਸੇ ਦਾ ਕੰਟਰੋਲ ਨਹੀਂ। ਪਰ ਜੇ ਅੱਜ ਥੋੜ੍ਹਾ ਜਿਹਾ ਗੰਭੀਰਤਾ ਨਾਲ ਸੋਚਿਆ ਤਾਂ ਹਜ਼ਾਰਾਂ ਲੱਖਾਂ ਪਰਿਵਾਰ ਹਰ ਰੋਜ਼ ਇਹ ਦੁਖਾਂਤ ਹੈ ਜਿਹੜਾ ਉਹ ਸਹਿ ਰਹੇ ਹੈ। ਬੱਚੇ, ਉਹਨਾਂ ਦੇ ਸਿਰ ਤੋਂ ਪਿਤਾ ਦਾ ਸਾਇਆ ਜਿਹੜਾ ਉਹ ਉੱਠ ਰਿਹਾ, ਔਰਤਾਂ ਵਿਧਵਾ ਹੋ ਰਹੀਆਂ ਨੇ, ਮਾਵਾਂ ਜਿਹੜੀਆਂ ਉਹ ਜਵਾਨ ਬੱਚਿਆਂ ਨੂੰ ਆਪਣੇ ਹੱਥੀਂ ਤੋਰ ਰਹੀਆਂ ਨੇ। ਤਾਂ ਮੈਨੂੰ ਇਉਂ ਲੱਗਦਾ ਹੁੰਦਾ ਹੈ ਕਿ ਜਿੰਨੀ ਦੇਰ ਕੋਈ ਵੀ ਦੁਰਘਟਨਾ ਸਾਡੇ ਨਾਲ ਨਹੀਂ ਵਾਪਰਦੀ, ਉਨੀ ਦੇਰ ਸਾਨੂੰ ਉਹ ਉਸ ਤਰ੍ਹਾਂ ਨਾਲ ਕੋਂਹਦੀ ਨਹੀਂ। ਗੁਆਂਢੀ ਦੇ ਘਰ ਲੱਗੀ ਅੱਗ ਹਮੇਸ਼ਾ ਹੀ ਬਸੰਤਰ ਹੁੰਦੀ ਹੈ। ਸੇਕ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਆਪਣੇ ਨਾਲ ਵਾਪਰੇ। ਪਰਮਾਤਮਾ ਨਾ ਕਰੇ ਕਦੇ ਕਿਸੇ ਨਾਲ ਇਸ ਤਰ੍ਹਾਂ ਹੋਵੇ, ਪਰ ਇੱਕ ਵਾਰ ਸੋਚ ਕੇ ਰੂਹ ਕੰਬ ਜਾਂਦੀ ਹੈ। ਸਾਡੀ ਹੁਣ ਯਾਦਾਸ਼ਤ ਹੈ ਜਿਹੜੀ ਉਹ ਬਹੁਤ ਹੀ ਕਮਜ਼ੋਰ ਹੁੰਦੀ ਜਾਂਦੀ ਹੈ। ਕੋਈ ਵੀ ਦੁਰਘਟਨਾ ਹੈ ਜਿਹੜੀ, ਉਹਦਾ ਅਸਰ ਸਾਡੇ 'ਤੇ ਕੁਛ ਦਿਨ ਰਹਿੰਦਾ, ਫਿਰ ਅਸੀਂ ਭੁੱਲ ਜਾਂਦੇ ਹਾਂ। ਪਰ ਉਸ ਤੋਂ ਬਾਅਦ ਉਹ ਪਰਿਵਾਰ ਹੈ ਜਿਹੜਾ, ਉਹਦੇ ਨਾਲ ਕੀ ਹੁੰਦਾ, ਕਿਸ ਤਰ੍ਹਾਂ ਨਾਲ ਸਾਰਾ ਪਰਿਵਾਰ ਚੱਲਦਾ, ਉਹਦੀ ਕਹਾਣੀ ਕੀ ਬਣ ਜਾਂਦੀ ਹੈ, ਉਸ ਪਰਿਵਾਰ ਦੀ ਤਰੱਕੀ ਦੇ ਉੱਤੇ ਕਿਵੇਂ ਫੁੱਲ ਸਟਾਪ ਲੱਗ ਜਾਂਦਾ, ਉਸ ਪਰਿਵਾਰ ਦੇ ਬੱਚਿਆਂ ਦੇ ਨਾਲ ਕੀ ਹੁੰਦਾ, ਉਹ ਔਰਤ ਹੈ ਜਿਹੜੀ ਕਿਵੇਂ ਬੱਚਿਆਂ ਨੂੰ ਪਾਲਦੀ ਹੈ ਅਤੇ ਉਹ ਮਾਂ ਆਪਣਾ ਰਹਿੰਦਾ ਸਮਾਂ ਹੈ ਜਿਹੜਾ ਉਹ ਕਿਸ ਤਰ੍ਹਾਂ ਨਾਲ ਲੰਘਾਉਂਦੀ ਹੈ। ਜੇ ਗੰਭੀਰਤਾ ਨਾਲ ਸੋਚਣ ਲੱਗੀਏ ਤਾਂ ਮਨ ਹੈ ਜਿਹੜਾ ਉਹ ਇਸ ਉਦਾਸੀ ਦੇ ਵਿੱਚੋਂ ਬਾਹਰ ਨਿਕਲਦਾ ਹੀ ਨਹੀਂ।
ਤਾਂ ਗੱਲ ਇਹ ਹੈ ਕਿ ਕੀ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਵੀ ਹੱਲ ਨਹੀਂ? ਅਸੀਂ ਪੰਜਾਬੀ ਇਸ ਗੱਲ ਲਈ ਮਸ਼ਹੂਰ ਹੈ ਕਿ ਸਾਡੇ ਕੋਲ ਅਜਿਹੀ ਕੋਈ ਸਮੱਸਿਆ ਨਹੀਂ ਹੈ ਜਿਹਦਾ ਕੋਈ ਹੱਲ ਨਹੀਂ। ਫਿਰ ਇਹ ਕਿਉਂ? ਹੁਣ ਉਹ ਅਵਾਰਾ ਪਸ਼ੂ ਢੱਠੇ ਹੋਣ, ਗਾਵਾਂ ਹੋਣ, ਕੁੱਤੇ ਹੋਣ, ਕੀ ਅਸੀਂ ਧਰਮ ਦੇ ਆਧਾਰ 'ਤੇ ਜਾਂ ਕੋਈ ਹੋਰ ਕਾਰਨ ਹੈ? ਤਾਂ ਅਸੀਂ ਕੋਈ ਹੰਭਲਾ ਕਿਉਂ ਨਹੀਂ ਮਾਰਦੇ? ਅਸੀਂ ਰਲ ਮਿਲ ਕੇ ਕੋਈ ਯਤਨ ਕਰੀਏ, ਸਰਕਾਰੇ ਦਰਬਾਰੇ ਅਪੀਲਾਂ ਪਾਈਏ, ਆਪਣਾ ਅਸਰ ਰਸੂਖ ਵਰਤੀਏ, ਤਾਂ ਇਹਨਾਂ ਦੁਰਘਟਨਾਵਾਂ ਤੋਂ ਬਚੀਏ। ਜੇਕਰ ਇਹ ਗੱਲ ਨੂੰ ਬਹੁਤੀ ਗੰਭੀਰਤਾ ਨਾਲ ਨਾ ਲਿਆ ਜਾਵੇ ਤਾਂ ਇਹ ਬਹੁਤੀ ਵੱਡੀ ਲੱਗਦੀ ਵੀ ਨਹੀਂ। ਜਿਵੇਂ ਆਮ ਹੀ ਕਹਿ ਦਿੰਦੇ ਹੈ ਕਿ ਹਰ ਰੋਜ਼ ਅਨੇਕਾਂ ਲੋਕ ਦੁਰਘਟਨਾਵਾਂ ਦੇ ਸ਼ਿਕਾਰ ਹੁੰਦੇ ਹੈ, ਪਰ ਅੱਜ ਜਿਹੜਾ ਹੈ ਸੋਸ਼ਲ ਮੀਡੀਆ ਉਹਨਾਂ ਸਾਰੀਆਂ ਖਬਰਾਂ ਦੇ ਨਾਲ ਭਰਿਆ ਹੋਇਆ ਹੈ। ਇੱਕ ਤੋਂ ਬਾਅਦ ਇੱਕ ਵੀਡੀਓ ਅਸੀਂ ਲਗਾਤਾਰ ਦੇਖੀ ਜਾਂਦੇ ਹਾਂ, ਪਰਿਵਾਰ ਦੀ ਹਾਲਤ ਦੇਖ ਰਹੇ ਹਾਂ। ਤਾਂ ਇਸ ਦੇ ਕਾਰਨ ਅਸੀਂ ਇੱਕ ਦੂਸਰੇ ਦੇ ਬਹੁਤ ਨੇੜੇ ਹੋ ਗਏ ਹਾਂ। ਦੂਜੇ ਦਾ ਦੁੱਖ ਹੈ ਜਿਹੜਾ ਉਹ ਸਾਨੂੰ ਆਪਣਾ ਹੀ ਦੁੱਖ ਲੱਗਣ ਲੱਗ ਪਿਆ, ਅਤੇ ਇਹ ਇਸ ਦੀ ਚੰਗੀ ਗੱਲ ਵੀ ਹੈ। ਤਾਂ ਕੁਛ ਤਾਂ ਅਸੀਂ ਕਰੀਏ। ਜੇਕਰ ਇਕੱਠੇ ਹੋ ਕੇ ਕੋਈ ਯਤਨ ਕਰਾਂਗੇ ਤਾਂ ਇਹਦਾ ਕੋਈ ਨਾ ਕੋਈ ਹੱਲ ਹੈ ਜਿਹੜਾ ਉਹ ਸਾਨੂੰ ਜ਼ਰੂਰ ਲੱਭੂ। ਅਵਾਰਾ ਪਸ਼ੂਆਂ ਨੂੰ ਇੱਕ ਥਾਂ 'ਤੇ ਅਸੀਂ ਇਕੱਠੇ ਕਰ ਨਹੀਂ ਸਕਦੇ। ਸਾਡੇ ਪੰਜਾਬ ਦੇ ਵਿੱਚ ਇੰਨੇ ਦਾਨੀ ਮਹਾਂਪੁਰਸ਼ ਲੋਕ ਹੈ, ਇੰਨਾ ਉਹ ਦਾਨ ਪੁੰਨ ਕਰਦੇ ਹੈ, ਤਾਂ ਕੀ ਉਹਨਾਂ ਪਸ਼ੂਆਂ ਨੂੰ ਅਸੀਂ ਇੱਕ ਥਾਂ 'ਤੇ ਇਕੱਠੇ ਮਿਲ ਕੇ ਸੰਭਾਲ ਨਹੀਂ ਸਕਦੇ? ਕੋਈ ਵੀ ਅਜਿਹਾ ਯਤਨ ਨਹੀਂ ਹੋ ਸਕਦਾ ਸਰਕਾਰ ਵੱਲੋਂ, ਸਮਾਜਿਕ ਸੰਸਥਾਵਾਂ ਵੱਲੋਂ, ਸਾਡੇ ਵੱਲੋਂ ਕੋਈ ਉਪਰਾਲਾ ਤਾਂ ਅਸੀਂ ਕਰ ਹੀ ਸਕਦੇ ਹਾਂ। ਤਾਂ ਕਿੰਨੇ ਪਰਿਵਾਰ ਹੈ ਜਿਹੜੇ ਉਹ ਖੁਸ਼ਹਾਲ ਹੋ ਜਾਣਗੇ, ਕਿੰਨੀਆਂ ਦੁਰਘਟਨਾਵਾਂ ਘੱਟ ਜਾਣਗੀਆਂ, ਕਿੰਨੇ ਲੋਕ ਹੈ ਜਿਹੜੇ ਉਹ ਚੈਨ ਦੀ ਜ਼ਿੰਦਗੀ ਜਿਉਂ ਸਕਣਗੇ। ਤਾਂ ਇਹ ਸੋਚ ਕੇ ਹੀ ਕਈ ਵਾਰ ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਬਾਹਰੋਂ ਆਉਂਦੇ ਕਿਸੇ ਪਰਿਵਾਰ ਦੇ ਜੀਅ ਨੇ ਆਪਣੇ ਘਰੇ ਫੋਨ 'ਤੇ ਗੱਲ ਕੀਤੀ ਹੋਵੇ ਅਤੇ ਕਿਹਾ ਹੋਵੇ ਕਿ ਮੈਂ ਘੰਟੇ ਦੇ ਵਿੱਚ ਪਹੁੰਚਦਾ, ਬਸ ਆਹ ਚੀਜ਼ ਬਣਾ ਕੇ ਰੱਖੀਂ, ਮੈਂ ਆ ਕੇ ਖਾਂਦਾ। ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਫੋਨ ਆ ਜਾਂਦਾ ਕਿ ਉਹ ਆਦਮੀ ਹੈ ਜਿਹੜਾ ਹੁਣ ਕਦੇ ਵੀ ਘਰ ਦੇ ਵਿੱਚ ਵਾਪਸ ਨਹੀਂ ਆਊਗਾ। ਤਾਂ ਉਸ ਸਮੇਂ ਉਸ ਪਰਿਵਾਰ 'ਤੇ ਕੀ ਬੀਤਦੀ ਹੋਊਗੀ, ਕਿਹੋ ਜਿਹੀਆਂ ਉਸ ਦੀਆਂ ਭਾਵਨਾਵਾਂ ਹੋਣਗੀਆਂ। ਤਾਂ ਮੇਰੀ ਕੋਈ ਨਿੱਜੀ ਭਾਵਨਾ ਉਸ ਗਾਇਕ ਦੇ ਨਾਲ ਨਹੀਂ ਜੁੜੀ ਹੋਈ, ਮੈਂ ਬਹੁਤੇ ਗੀਤ ਨਹੀਂ ਸੁਣਦੀ, ਤਾਂ ਮੈਨੂੰ ਜੇ ਮੈਂ ਯਾਦ ਕਰਾਂ ਤਾਂ ਕੋਈ ਗੀਤ ਯਾਦ ਆਉਂਦਾ ਵੀ ਨਹੀਂ ਇਸ ਗਾਇਕ ਦਾ। ਪਰ ਮੈਂ ਮਾਂ ਐ, ਮੈਂ ਪਤਨੀ ਐ, ਮੈਂ ਬੇਟੀ ਵੀ ਐ, ਮੈਨੂੰ ਹਰ ਇੱਕ ਰਿਸ਼ਤਾ ਚਾਹੀਦਾ। ਇੱਕ ਰਿਸ਼ਤੇ ਤੋਂ ਬਿਨਾਂ ਕਿਸੇ ਤੋਂ ਵੀ ਇਹਨਾਂ ਸਾਰਿਆਂ 'ਚੋਂ ਮੈਂ ਅਧੂਰੀ ਐ।
ਤਾਂ ਉਸ ਤੋਂ ਬਿਨਾਂ ਜਿਉਣ ਬਾਰੇ ਸੋਚ ਕੇ ਮੇਰੇ ਲੂੰ ਕੰਡੇ ਖੜ੍ਹੇ ਹੁੰਦੇ ਆ। ਤਾਂ ਬਸ ਇੱਕ ਇਹੀ ਕਾਰਨ ਹੈ ਅੱਜ ਗੱਲ ਕਰਨ ਦਾ। ਮੈਨੂੰ ਇਹ ਰਾਜਨੀਤੀ ਦੀ ਬਹੁਤੀ ਸਮਝ ਨਹੀਂ, ਮੈਂ ਨਹੀਂ ਜਾਣਦੀ ਕਿ ਇਹਨਾਂ ਅਵਾਰਾ ਪਸ਼ੂਆਂ ਦਾ ਕੁਛ ਕਿਉਂ ਨਹੀਂ ਹੋ ਰਿਹਾ। ਕੋਈ ਵੋਟਾਂ ਦਾ ਮਸਲਾ ਹੈ ਜਾਂ ਕੋਈ ਧਰਮ ਦਾ ਮਸਲਾ ਹੈ, ਇਹ ਮੈਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਹੈ ਕਿ ਕਿਸੇ ਪਰਿਵਾਰ ਦਾ ਕੋਈ ਜੀਅ ਇੱਕ ਵਾਰ ਚਲਿਆ ਜਾਂਦਾ ਤਾਂ ਫਿਰ ਉਹ ਵਾਪਸ ਨਹੀਂ ਆਉਂਦਾ ਅਤੇ ਉਹਦੀ ਖੋਹ ਹੈ ਜਿਹੜੀ ਪਿਛਲੇ ਲੋਕਾਂ ਨੂੰ ਜਿਉਣ ਨਹੀਂ ਦਿੰਦੀ। ਤਾਂ ਇਸੇ ਕਰਕੇ ਕੁਛ ਤਾਂ ਅਸੀਂ ਕਰੀਏ, ਕੋਈ ਉਪਰਾਲਾ, ਇਕੱਠੇ ਹੋਈਏ, ਜਿੱਥੋਂ ਤੱਕ ਅਸੀਂ ਆਪਣਾ ਅਸਰ ਰਸੂਖ ਨਾਲ ਪਹੁੰਚ ਕਰ ਸਕਦੇ ਹਾਂ ਤਾਂ ਉੱਥੋਂ ਤੱਕ ਪਹੁੰਚ ਕਰੀਏ। ਬਹੁਤੇ ਨਹੀਂ ਤਾਂ ਕੋਈ ਇੱਕ ਅੱਧਾ ਪਰਿਵਾਰ ਹੈ ਜਿਹੜਾ, ਉਸ ਨੂੰ ਇਸ ਤਰ੍ਹਾਂ ਨਾਲ ਉਜੜਨ ਤੋਂ ਅਸੀਂ ਜੇ ਬਚਾ ਲਿਆ ਤਾਂ ਮੈਨੂੰ ਲੱਗਦਾ ਕਿ ਉਸ ਚਿੜੀ ਵਾਂਗੂ ਹੀ ਸਹੀ ਜਿਹੜੀ ਚੁੰਝ ਭਰ ਕੇ ਅੱਗ 'ਤੇ ਪਾਉਂਦੀ ਰਹੀ, ਕਿ ਸਿਰਫ ਇਸ ਕਰਕੇ ਕਿ ਮੇਰਾ ਨਾਂ ਹੈ ਜਿਹੜਾ ਉਹ ਅੱਗ ਲਾਉਣ ਵਾਲਿਆਂ ਵਿੱਚ ਨਹੀਂ, ਬੁਝਾਉਣ ਵਾਲਿਆਂ ਵਿੱਚ ਹੋਊਗਾ। ਤਾਂ ਉਨਾ ਕੁ ਯਤਨ ਕੋਈ ਆਪਾਂ ਵੀ ਕਰੀਏ, ਇੱਕ ਵਾਰ ਸੋਚ ਕੇ ਦੇਖਿਓ। ਤਾਂ ਮੈਨੂੰ ਇਹ ਗੱਲ ਹੈ ਜਿਹੜੀ ਕਰਨੀ ਅੱਜ ਬਹੁਤ ਹੀ ਜ਼ਰੂਰੀ ਲੱਗੀ ਕਿ ਇੱਕ ਕੋਸ਼ਿਸ਼ ਕੀਤੀ ਜਾ ਸਕਦੀ ਹੈ। Thank you.